ਲਓ ਕਿਵੇਂ ਨਾ ਕਿਵੇਂ ਵੀ ਚੱਲ ਭਾਈ ਸਾਡੀ ਮੰਨ ਲਾ ਚਾਰ ਬੰਦਿਆਂ ਦੀ ਯਾਰ, ਇਹ 'ਚ ਕਿਹੜੀ ਗੱਲ ਹੈ। ਕਈ ਵਾਰੀ ਕੋਈ ਹੁੰਦਾ ਹੈ, ਉਹ ਸਾਡੇ ਕਨੀ ਸਰਬਸੰਮਤੀ ਹੋਣ, ਸਾਡੇ ਪਿੰਡਾਂ ਵੱਲ ਇੱਕ ਪਿੰਡ ਹੈ, ਕਾਫੀ ਦੇਰ ਦੀ ਗੱਲ ਹੈ, ਸਰਬਸੰਮਤੀ ਹੋਣ ਲੱਗੀ। ਕੋਈ ਸੂਬੇਦਾਰ ਸਾਹਿਬ ਸੀਗੇ ਰਿਟਾਇਰਡ, ਸਾਰਾ ਆ ਗਏ ਜੀ ਲੈ ਕੇ ਵੀਡੀਓ ਕੈਮਰੇ, ਬੀਡੀਓ ਸਾਹਿਬ ਵੀ, ਸਰਬਸੰਮਤੀ ਭਾਈ, ਸਰਬਸੰਮਤੀ ਹੈ ਭਾਈ। ਉਹ ਇੱਕ ਵਿੱਚੋਂ ਅਮਲੀ ਉੱਠ ਕੇ ਬੋਲਦਾ, ਕਹਿੰਦਾ ਜੀ ਨਾ, ਮੈਂ ਤਾਂ ਨਹੀਂ ਸਹਿਮਤ, ਕਹਿੰਦਾ ਵੋਟਾਂ ਪਵਾਓ। ਉਹਨੂੰ ਕਹਿੰਦੇ ਯਾਰ, ਯਾਰ ਤੂੰ ਕੀ ਹੋ ਗਿਆ ਤੈਨੂੰ? ਹੁਣ ਜੇ ਇੱਕੋ ਹੀ ਬੰਦਾ ਕਹਦੇ ਸਰਬਸੰਮਤੀ ਹੋ ਨਹੀਂ ਸਕਦੀ। ਉਹ ਕਹਿੰਦਾ ਯਾਰ ਸਾਰਾ ਪਿੰਡ ਮੰਨਦਾ, ਵਧੀਆ ਅਫਸਰਾਂ ਅਫਸਰਾਂ ਨਾਲ ਗੱਲ ਕਰਨ ਜਾਣਦਾ, ਬਾਹਰ ਅੰਦਰ ਗਿਆ ਹੋਇਆ, ਕਰ ਲੈਂਦੇ ਹਾਂ। ਨਾ, ਕਹਿੰਦਾ ਵੋਟਾਂ ਪਵਾਓ। ਉਹ ਕਹਿੰਦਾ ਵੀ ਤੈਨੂੰ ਕੀ ਪ੍ਰੋਬਲਮ, ਦੱਸ ਤਾਂ ਦੇ, ਤੈਨੂੰ ਕੀ ਦਿੱਕਤ ਹੈ? ਉਹ ਕਹਿੰਦਾ ਵੀ ਸੂਬੇਦਾਰ ਸਾਹਿਬ ਹੈਗੇ ਨੇ ਟਾਈਮ ਦੇ ਪਾਬੰਦ, ਵੀ ਇਹਨਾਂ ਨੇ ਸਵੇਰੇ 7 ਵਜੇ ਆਪਦਾ ਸਵੇਰੇ ਵਾਲੀ ਰੋਟੀ ਖਾਣੀ ਹੀ ਖਾਣੀ ਹੈ ਇਹਨਾਂ ਨੇ, ਦੁਪਹਿਰੇ 1 ਵਜੇ ਇਹਨਾਂ ਨੇ ਦੁਪਹਿਰ ਵਾਲੀ ਰੋਟੀ ਖਾਣੀ ਓ ਖਾਣੀ ਹੈ, 1 ਵਜੇ ਖਾਂਦੇ ਚਾਹ ਪੂਰੇ, 3:30 ਵਜੇ ਇਹਨਾਂ ਨੇ ਚਾਹ ਪੀਣੀ ਓ ਪੀਣੀ ਹੈ। ਤੇ ਕਹਿੰਦੇ ਆਥਣ ਵਾਲੀ ਇਹਨਾਂ ਨੇ 7:30 ਵਜੇ ਰੋਟੀ ਖਾ ਕੇ 8:15 ਤੱਕ ਇਹਨਾਂ ਨੇ ਸੌਣਾ ਹੀ ਸੌਣਾ ਹੈ। ਕਹਿੰਦੇ ਸਾਡੀਆਂ ਲੜਾਈਆਂ ਪਿੰਡ 'ਚ ਸ਼ੁਰੂ ਹੁੰਦੀਆਂ 9 ਵਜੇ ਤੋਂ ਬਾਅਦ, ਸਾਨੂੰ ਤਾਂ ਸਰਪੰਚ 9:30 ਚਾਹੀਦਾ ਹੁੰਦਾ ਹੈ ਵੀ ਥਾਣੇ ਜਾਣਾ ਹੈ। ਇਹ ਸੁੱਤਾ ਪਿਆ ਹੋਇਆ ਕਰੂ। ਕਹਿੰਦੇ ਉਦੋਂ ਬੜੀ ਮੁਸ਼ਕਲ ਉਹਨੂੰ ਮਨਾਇਆ, ਓਏ ਐਂ ਨਾ ਕਰ, ਆਪਾਂ ਲੜੀਏ ਹੀ ਨਾ, ਜੇ ਆਪਾਂ ਆਪਦੀਆਂ ਲੜਾਈਆਂ ਬੰਦ ਕਰੇ, ਤੂੰ ਵੀ ਟਾਈਮ ਤੇ ਸੌਂ ਜਾਇਆ ਕਰ। ਸੋ ਇਸ ਤਰ੍ਹਾਂ ਦਾ ਇੱਕ ਅੱਧਾ ਹੁੰਦਾ ਪਿੰਡ 'ਚ, ਉਂਗਲ ਲਾਉਣ ਵਾਲੇ ਹੁੰਦੇ ਆ। ਉਂਗਲ ਵਾਲਾ ਸੁਣਿਆ ਹੋਣਾ ਤੁਸੀਂ? ਆਓ, ਕਿਸੇ ਪਿੰਡ ਚੋਂ ਗਿਆ ਬੰਦਾ ਕੋਈ ਲਾਲਾ ਜੀ ਦੀ ਦੁਕਾਨ ਤੇ ਸ਼ਹਿਰ 'ਚ, ਬਹਿ ਗਿਆ ਜਾ ਕੇ, ਖਲ ਦੀ ਬੋਰੀ ਜਿਹੀ ਕੋਲੇ ਬਹਿ ਗਿਆ, ਉੱਥੇ ਸ਼ਹਿਦ ਵਾਲਾ ਪੀਪਾ ਪਿਆ ਸੀ, ਉਹ ਚੋਂ ਐਂ ਉਂਗਲ ਲਾ ਕੇ ਬੜਾ ਸਵਾਦ ਸ਼ਹਿਦ ਰੱਖਿਆ। ਕਹਿੰਦਾ ਲਾਲਾ ਜੀ, ਬਾਕੀ ਬਚਦਾ ਐਂ ਕੰਧ, ਉਂਗਲ ਜਿਹੜੀ ਲਿਬੜੀ ਹੋਈ ਸੀ ਉਹ ਕੰਧ ਨਾਲ ਪੂੰਝਤੀ। ਉਹ ਸ਼ਹਿਦ ਮਿੱਠਾ ਹੈ, ਉਹਨੂੰ ਦੇਖ ਕੇ ਮੱਖੀਆਂ ਆ ਗਈਆਂ, ਮੱਖੀਆਂ ਨੂੰ ਦੇਖ ਕੇ ਇੱਕ ਹੋਰ ਕਿੱਲੀ ਆ ਗਈ, ਛਿਪਕਲੀ ਆ ਗਈ, ਛਿਪਕਲੀ ਨੂੰ ਦੇਖ ਕੇ ਚੂਹੇ ਨੇ ਛਾਲ ਮਾਰੀ, ਛਿਪਕਲੀ ਨੂੰ ਵੀ ਛਿਪਕਲੀ ਖਾ ਲੈਂਦੇ ਆ। ਚੂਹੇ ਨੂੰ ਦੇਖ ਕੇ ਬਿੱਲੀ ਨੇ ਮਾਰਿਆ ਝਪੱਟਾ। ਸਾਹਮਣੇ ਗਾਹਕ ਕੋਲੇ ਕੁੱਤਾ ਸੀ, ਕੁੱਤਾ ਬਿੱਲੀ ਨੂੰ ਪੈ ਗਿਆ। ਉਹ ਲਾਲਾ ਜੀ ਨੇ ਅੱਧਾ ਕਿਲੋ ਦਾ ਵੱਟਾ ਮਾਰਨਾ ਤਾਂ ਕੁੱਤੇ ਦੇ ਸੀ, ਵੱਜ ਗਿਆ ਗੇੜ ਗਾਹਕ ਦੇ ਉਹਦੇ ਇੱਥੇ, ਉਹਦੇ ਪਾੜ ਖੁੱਲ੍ਹ ਗਿਆ, ਲਹੂ ਚੱਲਣ ਲੱਗ ਗਿਆ। ਉਹ ਜਿਹਨੇ ਉਂਗਲ ਲਾਈ ਸੀ, ਉਹ ਕਹਿੰਦਾ ਵੀ ਲਾਲਾ ਜੀ, ਤੁਹਾਡਾ ਝਗੜਾ ਤਾਂ ਵੱਧ ਗਿਆ, ਮੈਂ ਕੱਲ੍ਹ ਨੂੰ ਆਊਂਗਾ ਫਿਰ। ਉਹ ਤਾਂ ਉਂਗਲ ਲਾ ਕੇ ਤੁਰ ਗਿਆ ਨਾ, ਕੰਮ ਤਾਂ ਹੋ ਗਿਆ ਨਾ ਖਰਾਬ, ਗਾਂਹ ਥਾਣੇ ਵਿੱਚ ਥਾਣੇ ਠੂਣੇ ਗਏ ਹੋਣੇ ਬਾਅਦ ਚ ਫਿਰ। ਸੋ ਇਹਨਾਂ ਉਂਗਲ ਲਾਉਣ ਤੋਂ ਬਚਿਆ ਕਰੋ। ਹੁੰਦੇ ਹਰੇਕ ਪਿੰਡ 'ਚ ਹੀ ਹੁੰਦੇ ਆ, ਪਰ ਉਹਨੂੰ ਕਹਿ ਦਿਆ ਕਰੋ, ਯਾਰ ਕਾਹਨੂੰ ਹੁਣ ਤੂੰ ਸ਼ਹਿਦ ਖਾ ਲੈ ਯਾਰ, ਕਿਹੜੀ ਗੱਲ ਆ, ਤੂੰ ਨਾ ਪੂੰਝ, ਨਾ ਪੂੰਝ ਕੰਧ ਨਾਲ, ਕਾਹਨੂੰ ਫੇਰ ਛੇੜਦਾ ਬਸ ਕਹਿ। ਸੋ ਇਸ ਕਰਕੇ ਮੈਂ ਤੁਹਾਨੂੰ ਅੱਜ ਬੜੇ ਵਧੀਆ ਮਾਹੌਲ 'ਚ ਗੱਲ